ਆ ਗਿਆ ਇਕਬਾਲ?
ਹਾਂ।
ਅੱਛਾ, ਲਿਆਇਆ ਸੂਟ?
ਲੈ ਆਇਆ।
ਲੈ, ਚੱਲ ਤੂੰ ਤਾਂ ਰੰਗ ਭਾਗ ਲਾ ਤੇ ਆ ਵੀ ਤਿਆਰ ਦੇ ਪਏ ਆ ਤੈਨੂੰ ਫੜਾਉਣ ਨੂੰ। ਮੈਂ ਕਿਹਾ ਫੋਨ ਤਾਂ ਕੀਤਾ ਸੀ, ਪਤਾ ਨਹੀਂ ਆਇਆ ਹੀ ਨਹੀਂ ਹਜੇ, ਟਾਈਮ ਵਾਹਵਾ ਹੋ ਗਿਆ ਹਨਾ। ਅੱਛਾ, ਆ ਗਏ ਹੈ। ਇਹ ਆ ਕਾਕੂ ਭੈਣ ਜੀ ਦੇ, ਹੋ ਗਏ ਤਿਆਰ। ਲਓ ਜੀ, ਸੋਹਣੇ ਬਣ ਗਏ ਹਨਾ।
ਇਹਦਾ ਰਿਵਾਜ ਬਹੁਤ ਹੈ ਇਸ ਪਾਈਪਿੰਗ ਦਾ।
ਅੱਛਾ, ਲੈ ਕਾਕੂ ਦੇ ਤਾਂ ਆਹ ਲਟਕਣ ਲਾ ਤੇ ਪੌਂਚਿਆਂ ਤੇ ਵੀ।
ਪੌਂਚਿਆਂ ਤੇ ਵੀ ਲਾਇਆ।
ਸੋਹਣੇ ਬਣ ਗਏ। ਤੇ ਆਹ ਚੁੰਨੀ ਸੀਗੀ ਇਹਦੀ ਨਾਲ ਚਲੀ ਗਈ ਕਿ ਸੂਟ ਦੇ?
ਹਾਂ, ਨਾਲ ਚਲੀ ਗਈ ਸੀ।
ਅੱਛਾ, ਤਾਂ ਹੀ ਉਹ ਕਹਿੰਦੀ ਸੀ, ਕਹਿੰਦੀ ਮੰਮੀ ਬਾਈ ਕੋਲ ਚਲੀ ਗਈ ਮੈਨੂੰ ਲੱਗਦਾ ਚੁੰਨੀ ਮੇਰੀ ਅਖੇ। ਆਹ ਵੀ ਸੋਹਣਾ।
ਆਹ ਬਾਜੂ ਦੇ ਵੀ ਲਾ ਦੇ।
ਸਿਉਂਤੇ ਬਾਅਦ ਸੋਹਣੇ ਬਣ ਜਾਂਦੇ ਨੇ ਹਨਾ। ਚੱਲ ਭਾਈ, ਮੈਂ ਕਿਹਾ ਕੁੜੀਆਂ ਨੂੰ ਵੀ ਦਿਖਾ ਦਈਏ ਖੀਨ ਖਾਬ ਦਾ। ਮੰਮਾ ਮੈਂ ਖੀਨ ਖਾਬ ਦਾ ਸੂਟ ਲੈਣਾ, ਮੰਮਾ ਮੈਂ ਖੀਨ ਖਾਬ ਦਾ ਸੂਟ ਲੈਣਾ। ਲੈ ਆ ਲਓ, ਲੈ ਲਓ ਭਾਈ ਖੀਨ ਖਾਬ ਦਾ ਸੂਟ।
ਇਹਦੇ ਪਾਈਪਿੰਗ ਵੀ ਲਾਈ ਆ।
ਇਹ ਚੁਭਦਾ ਜਾਂ ਨਹੀਂ ਗਾ ਕਿ?
ਨਹੀਂ ਚੁਭਦਾ, ਅਸਤਰ ਲੱਗ ਗਿਆ।
ਅੱਛਾ, ਅਸਤਰ ਲੱਗਿਆ ਹੈ, ਤਾਂ ਕਰਕੇ ਨਹੀਂ ਚੁਭਦਾ ਹਨਾ।
ਨਾਲੇ ਇੱਥੇ ਮੈਂ ਉਹ ਲਾਤਾ ਕੱਪੜਾ।
ਅੱਛਾ, ਅੱਛਾ।
ਚੁਭਦਾ ਨਹੀਂ ਆ।
ਆਹ ਤਾਂ ਤੇਰੀ ਬਈ ਕਲਾਕਾਰੀ ਤਕੜੀ ਆ ਹਨਾ, ਚੁਭਦਾ ਨਹੀਂ ਗਾ ਫਿਰ।
ਬਾਜੂ ਐ ਕਰਤੀ।
ਅੱਛਾ, ਅੱਛਾ, ਇਹ ਵੀ ਤੇਰਾ ਠੀਕ ਆ, ਆਹ ਵੀ ਨਹੀਂ ਚੁਭਦੇ ਹਨਾ।
ਨਹੀਂ ਚੁਭਦੇ।
ਆਹ ਕੰਮ ਵਧੀਆ ਤੇਰਾ ਇਕਬਾਲ। ਭਈ ਪੈਸੇ ਵੀ ਫਿਰ ਚੀਜ਼ ਦੇ ਲੱਗਦੇ ਆ ਹਨਾ। ਮੈਂ ਵੀ ਸਹੇਲੀਆਂ ਨੂੰ ਕਹਿੰਦੀ ਹੁੰਦੀ ਆ, ਇਕਬਾਲ ਤੋਂ ਸੂਟ ਸਵਾਓ ਬਈ ਤੁਹਾਡੇ ਵਧੀਆ ਆ, ਜਾਣੀ ਕਿ ਵਿੱਚ ਅੰਦਰ ਫੋਲਡ ਕਰਤਾ ਹਨਾ।
ਹਾਂ, ਚੁਭਦਾ ਨਹੀਂ ਨਾ ਫਿਰ।
ਚੁਭਦਾ ਨਹੀਂ ਗਾ।
ਕੱਪੜਾ ਲਾ ਕੇ।
ਹਾਂ, ਸਹੀ ਗੱਲ ਹੈ। ਤੇ ਹੁਣ ਨਾ ਪਤਾ ਕੀ ਹੈ?
ਆਹ ਇਹਦੀ ਸਲਵਾਰ।
ਆ ਹੁਣ ਆਪਾਂ ਕੁੜੀਆਂ ਨੂੰ ਦਿਖਾਉਣੇ ਆ ਸੂਟ ਵੀ ਦੇਖੋ ਰੀਝ ਹੁੰਦੀ ਆ ਹਨਾ ਆਪਾਂ ਨੂੰ, ਤੇ ਵੀ ਦਿਖਾਈਏ। ਤੇ ਹੁਣ ਕਈ ਸੱਜਣ ਮਿੱਤਰ ਫਿਰ ਫੋਨ ਕਰਨ ਲੱਗ ਜਾ, ਮੈਸੇਜ ਕਰਨ ਲੱਗ ਜਾਂਦੇ ਨੇ, ਕਹਿ ਦਿੰਦੇ ਆ ਜੀ ਲੈ ਸੂਟਾਂ ਨੂੰ ਕੀ ਸੇਧ ਦਿੰਦੇ ਹੋ, ਲੈ ਕੀ ਸੇਧ ਹੁੰਦੀ ਆ? ਸੇਧ ਕੀ ਹੁੰਦੀ ਆ ਸੂਟ ਦਿਖਾਉਣ ਦੀ? ਕੁੜੀਆਂ ਦਾ ਜੀ ਰਾਜੀ ਹੋ ਜਾਂਦਾ ਹੈ, ਇਹਨਾਂ ਨਾਲ ਸਾਰੇ ਆਪਣੇ ਫੋਲੋਵਰਾਂ ਨਾਲ ਗੱਲ ਸਾਂਝੀ ਹੋ ਜਾਂਦੀ ਆ। ਆਹ ਵੀ ਬਹੁਤ ਪਿਆਰਾ ਸੂਟ ਆ ਨਾ। ਹੁਣ ਤੂੰ ਐਂ ਕਰੀਂ, ਆਹ ਸੂਟ ਤਾਂ ਤੂੰ ਮੈਨੂੰ ਦੇ ਗਿਆ ਕਾਕੂ ਦੇ ਤਾਂ ਹਨਾ, ਆਹ ਹੁਣ ਗਰਮੀ ਵਾਲੇ ਮੇਰੇ ਲੈ ਜਾ।
ਲੈ ਜਾ।
ਠੀਕ ਹੈ, ਆਹ ਸੂਟ ਲੈ ਜਾ ਤੇ ਮੈਨੂੰ ਕਿੰਨੇ ਦਿਨਾਂ ਚ, ਹਫ਼ਤੇ ਚ ਸਿਉਂ ਕੇ ਦੇ ਦੇਗਾ ਸਾਰੇ?
ਹਫ਼ਤਾ ਲੱਗ ਜਾਏਗਾ।
ਹਫ਼ਤਾ ਤਾਂ ਲੱਗ ਜੂਗਾ ਹਨਾ। ਹਫ਼ਤੇ ਦੇ ਵਿੱਚ ਮੈਨੂੰ ਸੂਟ ਤਿਆਰ ਕਰਕੇ ਦੇ ਦੀਂ, ਹੈਂ। ਆ ਜੀਂ ਹਫ਼ਤੇ ਦੇ ਵਿੱਚ ਵਿੱਚ ਕਿਤੇ ਉੱਥੇ। ਹਾਂ, ਮੈਂ ਤਾਂ ਆਂਟੀ ਫਲਾਣੇ ਥਾਂ ਸੀ। ਐ ਤਾਂ ਮੈਨੂੰ ਪਤਾ ਵੀ ਜਿੰਨੇ ਦਿਨਾਂ ਦਾ ਤੂੰ ਕਹਿ ਦੇਣਾ, ਓਨੇ ਦਿਨਾਂ ਚ ਪਹੁੰਚ ਜਾਣਾ। ਚੱਲ ਭਾਈ, ਕੁੜੀਆਂ ਤਾਂ ਹੁਣ ਆ ਗੂੜ੍ਹੇ ਰੰਗ ਨੇ ਹਨਾ, ਕੁੜੀਆਂ ਤਾਂ ਹੰਢਾਉਣ। ਬਬਲੂ ਦੇ ਪਹਿਲਾਂ ਬਣਾਤੇ ਸੀਗੇ, ਕਾਕੂ ਦੇ ਹੁਣ ਬਣਾਤੇ, ਤੇ ਹੁਣ ਦੋਹਤੀ ਦੇ ਆ, ਉਹ ਆਊਗੀ ਜਿੱਦੇ ਕਿਤੇ ਛੁੱਟੀਆਂ ਦੇ ਵਿੱਚ, ਉਹਦੇ ਲਵਾਂਗੇ। ਉਹ ਅੱਜ ਕੱਲ੍ਹ ਜਵਾਕ ਬਣੇ ਬਣਾਏ ਲੈ ਲੈਂਦੇ ਨੇ ਇਕਬਾਲ, ਹਨਾ।
ਪਰ ਮੈਂ ਤਾਂ ਸਹੇਲੀਆਂ ਨੂੰ ਵੀ ਕਹਿੰਦੀ ਹੁੰਦੀ ਹਾਂ, ਹੁਣ ਤਾਂ ਤੇਰੇ ਕੋਲੇ ਬਾਹਰੋਂ ਫੋਨ ਬਹੁਤ ਆਉਣ ਲੱਗ ਗਏ ਹਨਾ, ਬਹੁਤ ਸੂਟ ਸਵਾਉਣ ਲੱਗ ਗਏ।
ਹਾਂ ਤੇ ਵਾਧੂ।
ਹਾਂ, ਸਹੇਲੀਆਂ ਮੇਰੀਆਂ ਹੀ ਆ ਉਹ ਜਿਹੜੀਆਂ ਸਵਾਉਂਦੀਆਂ ਤੇਰੇ ਤੋਂ।
ਬਹੁਤ ਆਉਣ ਲੱਗ ਗਏ ਫੋਨ
ਫਿਰ ਤੂੰ ਉਹਨਾਂ ਦੇ ਜਾਣੀ ਕਿ ਇੱਥੇ ਪੈਸੇ ਹੀ ਪਾ ਦਿੰਦੀਆਂ ਤੈਨੂੰ ਵੀ ਇੱਥੇ ਲੈ ਕੇ ਤੇ ਬਣਾ ਦੇ ਹਨਾ, ਪਸੰਦ ਕਰ ਦਿੰਦੀਆਂ ਨੇ।
ਗੂਗਲ ਪੇ।
ਹਾਂ, ਉਹ ਕਰ ਦਿੰਦੀਆਂ ਨੇ। ਹਾਂ, ਵਧੀਆ ਗੱਲ ਹੈ। ਪਤਾ ਕੀ ਹੈ, ਕੱਪੜਾ ਤਾਂ ਅਗਲੇ ਨੇ ਸਵਾਉਣਾ ਹੁੰਦਾ, ਜਦੋਂ ਅਗਲੇ ਨੂੰ ਫਿਟਿੰਗ ਵਧੀਆ ਮਿਲ ਜੇ ਨਾ, ਇਕਬਾਲ, ਫਿਟਿੰਗ ਆਉਣ ਲੱਗ ਜੇ, ਸਿਲਾਈ ਸੋਹਣੀ ਹੋ ਜੇ, ਫੇਰ ਅਗਲਾ ਉਸ ਚੀਜ਼ ਨੂੰ ਪਸੰਦ ਕਰਦਾ।
ਹੂੰ।
ਨਹੀਂ ਪੈਸਾ ਵੀ ਬਰਬਾਦ ਹੋ ਜਾਂਦਾ, ਸਮਾਈ ਵੀ ਓਨੀ ਨਹੀਂ ਆਉਂਦੀ। ਹੁਣ ਮੈਨੂੰ ਤੇਰਾ ਹੱਥ ਟਿਕਿਆ ਹੋਇਆ, ਮੈਨੂੰ ਵਧੀਆ ਲੱਗਦਾ, ਸੰਤੁਸ਼ਟੀ ਆ ਜਾਂਦੀ ਹੈ। ਮੈਨੂੰ ਐ ਹੋ ਜਾਂਦਾ ਵੀ ਇਕਬਾਲ ਨੇ ਮੇਰੇ ਸੂਟ ਸਿਉਂਤੇ ਆ ਤੇ ਇਹਦਾ ਮਤਲਬ ਵਧੀਆ ਹੀ ਸਿਉਂਤੇ ਆ ਹਨਾ। ਹੁਣ ਆਹ ਲੈ ਜੀ ਚੱਕ ਕੇ ਜਾਂਦਾ ਹੋਇਆ ਚੰਗਾ।
ਆ ਲੈ ਜਾਊਂਗਾ।
ਆਪਾਂ ਤਾਂ ਫਿਰ ਤੈਨੂੰ ਪਤਾ ਮੈਂ ਤਾਂ ਸਿੰਪਲ ਜੀ ਬੁੜੀ ਆ, ਫਿਰ ਸਿੰਪਲ ਜੇ ਲਿਆਂਦੇ ਆ ਸੂਟ ਹੋਰ ਸਮਾ ਕੇ ਤੇ ਚੱਲ ਇਹ ਵੀ ਵਿਖਾ ਦਿਆਂਗੇ ਭੈਣਾਂ ਨੂੰ ਆਪਣੀਆਂ ਨੂੰ ਹਨਾ।
ਨਹੀਂ ਵਧੀਆ। ਹਾਂ ਬੜੇ।
ਲੈ ਚੱਲ ਫਿਰ ਕਰ ਇਕੱਠੇ ਇਕਬਾਲ, ਤੇ ਆਹ ਚੱਕ ਭਾਈ ਝੋਲੇ। ਓਏ ਵੇ ਤੂੰ ਤਾਂ ਇਕੱਠੇ ਹੀ ਪਾ ਲਏ ਮੈਨੂੰ ਲੱਗਦਾ ਸਾਰੇ ਇਹਨਾਂ ਨਾਲ ਇਕੱਠੇ।
ਹੂੰ।
ਹਾਂ, ਆ ਲੈ ਜਾ ਫਿਰ ਚੰਗਾ ਚੱਕ ਕੇ, ਤੇ ਆਹ ਸਿਉਂਦੇ ਮੇਰਾ ਪੁੱਤ, ਇਹਨਾਂ ਦੀ ਤੈਅ ਮਾਰ ਦੇ। ਆਹ ਤਾਂ ਮੈਂ ਉਹਨੂੰ ਫੜਾ ਦੂੰਗੀ ਕਾਕੂ ਨੂੰ ਅੱਜ। ਚੱਲ ਠੀਕ ਆ ਇਕਬਾਲ ਹੈਂ।
ਠੀਕ ਆ। ਕਰ ਦੋ।